ਅਸੀਂ ਗਲਤੀ ਕੀ ਕਰਦੇ ਹਾਂ? ਅਸੀਂ ਹਰ ਬੰਦੇ ਨੂੰ ਸਿੱਧਾ ਕਰਨਾ ਸ਼ੁਰੂ ਕਰ ਦਿੰਦੇ ਹਾਂ, ਅਸੀਂ ਹਰ ਲੜਾਈ ਲੜਨੀ ਸਟਾਰਟ ਕਰ ਦਿੰਦੇ ਹਾਂ। ਇਹ ਚੀਜ਼ ਗਲਤ ਹੈ। ਇਹ ਗੱਲ ਯਾਦ ਰੱਖਿਓ, ਜਿਹਨੇ ਵੱਡੀਆਂ ਮੰਜ਼ਿਲਾਂ ਨੂੰ ਪਾਣਾ ਹੋਵੇ ਨਾ, ਉਹ ਰਾਹ ਦੇ ਕੁੱਤਿਆਂ ਦੀ ਪਰਵਾਹ ਨਹੀਂ ਕਰਦਾ। ਜਿਹਦਾ ਟਾਰਗੇਟ ਵੱਡਾ ਹੋਵੇ ਨਾ, ਉਹ ਛੋਟੀਆਂ-ਛੋਟੀਆਂ ਲੜਾਈਆਂ, ਛੁੱਟ-ਪੁੱਟ ਗੱਲਾਂ ਦੇ ਵਿੱਚ ਨਹੀਂ ਉਲਝਦਾ। ਕਈ ਵਾਰ ਵੱਡੀ ਜੰਗ ਜਿੱਤਣ ਲਈ ਛੋਟੀਆਂ ਲੜਾਈਆਂ ਹਾਰਨੀਆਂ ਪੈਂਦੀਆਂ, ਔਰ ਵੱਡੀ ਜੰਗ ਜਿੱਤਣਾ ਮਤਲਬ ਸਾਡੇ ਗੋਲ ਦੀ ਅਚੀਵਮੈਂਟ ਹੈ। ਹੁਣ ਗੋਲ ਮੇਰਾ I S P C S ਦਾ ਹੈ ਤੇ ਗੱਲਾਂ ਮੈਂ ਇੰਨੀਆਂ ਇੰਨੀਆਂ ਚ ਉਲਝਿਆ ਹੋਇਆ, ਮੈਂ ਹਰ ਇਨਸਾਨ ਦੀ ਬਦਖੋਈ ਕਰ ਰਿਹਾ, ਮੈਂ ਨਿੱਕੀ ਨਿੱਕੀ ਗੱਲ ਤੇ ਹਰਟ ਹੋ ਰਿਹਾ, ਹਰ ਗੱਲ ਮੈਂ ਦਿਲ ਤੇ ਲਗਾ ਰਿਹਾ। ਸੋਰੀ ਟੂ ਸੇ, ਵੱਡੀ ਜੰਗ ਹਾਰ ਜਾਓਗੇ। So we have to increase our ignoring capacity. ਅਸੀਂ ਲੋਕਾਂ ਨੂੰ ਨਹੀਂ ਰੋਕ ਸਕਦੇ ਕਿ ਉਹ ਛੋਟੀ ਗੱਲ ਨਾ ਕਰਨ। ਸਾਨੂੰ ਕੀ ਕਰਨਾ ਪਊਗਾ? ਸਾਨੂੰ ਆਪ ਸਿੱਖਣਾ ਪਊਗਾ ਕਿ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਦਿਲ ਤੇ ਨਾ ਲਾਈਏ। Remember, people have every right, ਉਹਨਾਂ ਕੋਲ ਪੂਰਾ ਹੱਕ ਹੈ ਉਹ ਜੋ ਮਰਜ਼ੀ ਕਹਿਣ, ਉਹ ਜੋ ਮਰਜ਼ੀ ਬੋਲਣ, ਜਦ ਤੱਕ ਉਹ ਲੀਗਲ ਹੈ ਚੀਜ਼। ਪਰ ਤੁਹਾਡੇ ਕੋਲ ਵੀ ਪੂਰਾ ਪੂਰਾ ਰਾਈਟ ਹੈ ਕਿ ਤੁਸੀਂ ਉਹਨਾਂ ਨੂੰ Ignore ਕਰ ਸਕਦੇ ਹੋ। ਤੁਹਾਡੇ ਕੋਲ ਪੂਰਾ ਰਾਈਟ ਹੈ ਕਿ ਤੁਸੀਂ ਉਹਨਾਂ ਨੂੰ ਓਵਰਲੁੱਕ ਕਰ ਸਕਦੇ ਹੋ। ਸੋ ਆਪਣੀ ਇਗਨੋਰਿੰਗ ਕੈਪੈਸਿਟੀ ਇਨਕਰੀਜ਼ ਕਰੋ, ਕਿਉਂਕਿ ਤੁਹਾਡੇ ਲਈ ਤੁਹਾਡੇ ਗੋਲ ਦੀ ਅਚੀਵਮੈਂਟ ਆ ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ ਕਿਤੇ ਉੱਪਰ ਹੈ।